ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਹਾਏ ਹਾਏ।
ਖਬਰ ਲੁਧਿਆਣੇ ਤੋਂ ਕੱਚੇ ਬਿਜਲੀ ਕਾਮਿਆਂ ਦੇ ਧਰਨੇ ਤੋਂ ਹੈ, ਜਿੱਥੇ ਆਗੂਆਂ ਨੇ ਮੁੱਖ ਇੰਜੀਨੀਅਰ ਕੇਂਦਰੀ ਜ਼ੋਨ ਜਗਦੇਵ ਸਿੰਘ ਹਾਸ ਨੂੰ ਦੋ ਟੁੱਕ ਆਖ ਦਿੱਤੀ ਕਿ ਅਸੀਂ ਨਹੀਂ ਚੜ੍ਹਦੇ ਐਚਟੀ ਲਾਈਨਾਂ ਤੇ। ਇੰਨਾ ਹੀ ਨਹੀਂ, ਉਹਨਾਂ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਕਿ ਚੀਫ ਇੰਜੀਨੀਅਰ ਸਾਨੂੰ ਐਚਟੀ ਲਾਈਨਾਂ ਤੇ ਚੜਾ ਕੇ ਮਾਰਨਾ ਚਾਹੁੰਦੇ ਨੇ। ਮਨੋਜ ਕੁਮਾਰ ਦੀ ਇਸ ਖਾਸ ਰਿਪੋਰਟ ਜ਼ਰੀਏ ਤੁਹਾਨੂੰ ਸੁਣਾਉਂਦੇ ਹਾਂ ਕਿ ਆਗੂਆਂ ਨੇ ਅਜਿਹਾ ਕਿਉਂ ਕਿਹਾ। ਪਰ ਇਸ ਦੇ ਨਾਲ ਹੀ ਦੱਸ ਦਈਏ ਕਿ ਕੱਚੇ ਬਿਜਲੀ ਕਾਮਿਆਂ ਦੀ ਜਥੇਬੰਦੀ ਦੇ ਸੂਬਾ ਪ੍ਰਧਾਨ ਬਲਿਹਾਰ ਸਿੰਘ ਦੀ ਅਗਵਾਈ ਹੇਠ ਕੱਚੇ ਕਾਮਿਆਂ ਨੇ ਔਜ਼ਾਰ ਛੱਡ ਕੇ ਧਰਨਾ ਲਗਾਇਆ ਹੋਇਆ ਹੈ, ਜਿਸ ਬਾਬਤ ਮੁੱਖ ਇੰਜੀਨੀਅਰ ਨਾਲ ਅੱਜ ਹੋਈ ਮੀਟਿੰਗ ਬੇਸਿੱਟਾ ਰਹੀ ਹੈ ਅਤੇ ਧਰਨਾ ਲੰਬਾ ਚੱਲਣ ਕਾਰਨ ਕੇਂਦਰੀ ਜ਼ੋਨ ਦੇ ਖਪਤਕਾਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਹਾਂਜੀ ਬਲਿਹਾਰ ਜੀ, ਕੀ ਮੁੱਦੇ ਨੇ ਜਿਹੜਾ ਬਾਰ-ਬਾਰ ਇਹ ਰੋਸ ਪ੍ਰਦਰਸ਼ਨ ਕਰਨਾ ਪੈਂਦਾ?
ਅੱਜ ਅਸੀਂ ਆਪਣਾ ਡੈਪੂਟੇਸ਼ਨ ਲੈ ਕੇ ਚੀਫ ਇੰਜੀਨੀਅਰ ਦੇ ਦਫ਼ਤਰ ਅੱਗੇ ਆਏ ਹਾਂ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਜਿਹੜਾ ਬਿਜਲੀ ਅਦਾਰੇ ਦੇ ਅੰਦਰ ਕੰਮ ਕਰ ਰਹੇ ਹਾਂ, ਸਾਡੇ ਲਗਾਤਾਰ ਬਿਜਲੀ ਕਾਮਿਆਂ ਨਾਲ ਜਿਹੜੇ ਘਾਤਕ ਤੇ ਗੈਰ ਘਾਤਕ ਜਿਹੜੇ ਉਹ ਹਾਦਸੇ ਵਾਪਰ ਰਹੇ ਹੈਗੇ ਆ। ਜੇ ਅਸੀਂ ਗੱਲ ਕਰਨੀ ਹੋਵੇ ਤਾਂ 400 ਦੇ ਲਗਭਗ ਜਿਹੜੇ ਸਾਡੇ ਸਾਥੀ ਆ, ਉਹ ਆਪਣੀਆਂ ਜਾਨਾਂ ਜਿਹੜੀ ਕੀਮਤੀ ਆ, ਉਹ ਗਵਾ ਚੁੱਕੇ ਆ ਤੇ ਇਸ ਪੈਡੀ ਸੀਜ਼ਨ ਦੇ ਅੰਦਰ ਲਗਭਗ 20 ਜਿਹੜੇ ਸਾਡੇ ਸਾਥੀ ਆ, ਉਹ ਮਤਲਬ ਮੌਤ ਦੇ ਮੂੰਹ ਦੇ ਵਿੱਚ ਪੈ ਗਏ। 20 ਤੋਂ ਲੈ ਕੇ 25 ਤੱਕ ਮਤਲਬ ਸਾਡੇ ਜਿਹੜੇ ਸਾਥੀ ਆ, ਉਹ ਮੌਤ ਦੇ ਮੂੰਹ ਦੇ ਵਿੱਚ ਪੈ ਗਏ। ਤੇ ਹੁਣ ਸਾਨੂੰ ਮਤਲਬ ਇਹ ਮਜਬੂਰ ਕੀਤਾ ਜਾ ਰਿਹਾ ਵੀ ਜਿਹੜਾ ਤੁਸੀਂ ਐਚਟੀ ਦਾ ਕੰਮ ਆ ਉਹ ਕਰੋ। ਅਸੀਂ ਕਹਿੰਦੇ ਵੀ ਸਾਨੂੰ ਜਿਹੜੇ ਸੁਰੱਖਿਅਤ ਪ੍ਰਬੰਧ ਆ ਉਹ ਕੀਤੇ ਜਾਣ। ਮੈਂ ਤੁਹਾਨੂੰ ਪੰਜਾਬ ਸਰਕਾਰ ਦੀ ਗੌਰਮੈਂਟ ਦਾ ਬਿਜਲੀ ਬੋਰਡ ਦਾ ਲਿਖਿਆ ਹੋਇਆ ਵੀ ਦਿਖਾ ਸਕਦਾ, ਜਿਹੜੀ ਸਾਡੀ ਮੰਤਰੀ ਹਰਪਾਲ ਸਿੰਘ ਚੀਮਾ ਜੀ ਤੇ ਅਮਨ ਅਰੋੜਾ ਜੀ ਤੇ ਜਿਹੜੀ ਮਤਲਬ ਮੀਟਿੰਗ ਹੋਈ ਆ ਬਿਜਲੀ ਮੰਤਰੀ ਜੀ ਨਾਲ, ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਵੀ ਜੇ ਤੁਹਾਡੇ ਕੋਲ ਸੁਰੱਖਿਅਤ ਪ੍ਰਬੰਧ ਨਹੀਂ ਹੈਗੇ ਤਾਂ ਤੁਸੀਂ ਕੰਮ ਨਹੀਂ ਕਰਨਾ ਹੈਗਾ ਐਚਟੀ ਦਾ। ਇਸ ਕਰਕੇ ਅਸੀਂ ਇਹ ਜਵਾਬ ਦਿੰਦੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜੇ ਤੁਸੀਂ ਐਚਟੀ ਦਾ ਕੰਮ ਲੈਣਾ, ਠੀਕ ਆ, ਤੁਸੀਂ ਵਰਕ ਆਰਡਰ 'ਚ ਪਾਤਾ, ਕੀ ਤੁਸੀਂ ਐਚਟੀ ਮੁਤਾਬਕ ਤਨਖਾਹ ਪੇ ਕਰ ਰਹੇ ਹੋ? ਦੂਜੀ ਗੱਲ, ਜੇ ਕੋਈ ਰੱਬ ਨਾ ਕਰੇ ਕਿਸੇ ਨਾਲ ਕੋਈ ਘਟਨਾ ਵਾਪਰ ਜਾਂਦੀ ਹੈ, ਕੋਈ ਬੰਦਾ ਮੌਤ ਦੇ ਮੂੰਹ 'ਚ ਪੈ ਜਾਂਦਾ ਹੈ, ਉਹਦੇ ਵਾਰਸ ਨੂੰ ਤੁਸੀਂ ਨੌਕਰੀ ਦੀ ਗਰੰਟੀ ਕਰਦੇ ਹੋ? ਹੁਣ ਸਾਡੀ ਕੱਲ੍ਹ ਸਰਕਾਰ ਨਾਲ ਮੀਟਿੰਗ ਹੋਈ ਆ, ਪੋਜ਼ੀਟਿਵ ਮੀਟਿੰਗ ਹੋਈ ਆ, ਜੇ ਵਿੱਤ ਮੰਤਰੀ ਨਾਲ ਮੀਟਿੰਗ ਹੋਈ, ਪੋਜ਼ੀਟਿਵ ਹੋਈ ਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ 16 ਤਰੀਕ ਤੱਕ ਦਾ। ਅਸੀਂ ਚੀਫ ਸਾਹਿਬ ਨੂੰ ਕਿਹਾ ਵੀ ਠੀਕ ਆ, 16 ਤਰੀਕ ਤੱਕ ਤੁਸੀਂ ਸਾਡੀ ਵੇਟ ਕਰੋ, 16 ਤੋਂ ਬਾਅਦ ਕੀ ਡਿਸੀਜਨ ਆਉਂਦਾ ਸਰਕਾਰ ਦਾ ਉਹ ਅਸੀਂ ਇੰਪਲੀਮੈਂਟ ਕਰ ਲਾਂਗੇ। ਜੇ ਸਰਕਾਰ ਸਾਡੇ ਹਾਂ ਪੱਖੀ ਹੁੰਗਾਰਾ ਭਰ ਲੈਂਦੀ ਆ, ਗੱਲ ਮੰਨ ਲੈਂਦੀ ਆ, ਤਾਂ ਫਿਰ ਅਸੀਂ ਐਚਟੀ ਦਾ ਕੰਮ ਨੂੰ ਕਹਿ ਦਾਂਗੇ ਵੀ ਭਾਈ ਕਰ ਲਓ, ਕਿਉਂਕਿ ਇਹ ਸਾਨੂੰ ਮਤਲਬ ਜਿਹੜਾ ਇੱਥੋਂ ਦਾ ਚੀਫ ਇੰਜੀਨੀਅਰ ਆ, ਉਹ ਸਾਨੂੰ ਮੌਤ ਦੇ ਮੂੰਹ ਦੇ ਵਿੱਚ ਧੱਕਣਾ ਚਾਹੁੰਦਾ ਵੀ ਇਹ ਲੋਕ ਮਰ ਜਾਣ, ਚੜ੍ਹ ਕੇ ਮਰ ਜਾਣ ਕਰੰਟ ਲੱਗ ਕੇ। ਮਤਲਬ ਉਹਦੀ ਮਤਲਬ ਵਰਡਿੰਗ ਇਹ ਆ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹਦੀ ਜਿੰਨੀ ਨਿਖੇਧੀ ਕਰਨੀ ਚਾਹੀਦੀ ਉਨੀ ਘੱਟ ਆ। ਇਹਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ ਤੇ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਵੀ ਮਤਲਬ ਇਸ ਗੱਲ ਤੋਂ ਬਾਜ਼ ਆ ਕੇ ਮੁਲਾਜ਼ਮਾਂ ਦੀ ਗੱਲ ਸੁਣਨੀ ਚਾਹੀਦੀ ਆ। ਅਸੀਂ ਗੱਲ ਪੂਰੀ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਹਾਂ, ਪਰ ਉਹਦੀ ਜਿਹੜਾ ਮਤਲਬ ਅੜੀਅਲ ਰਵੱਈਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਇਕੱਠ ਕਰਾਂਗੇ, ਇੱਥੇ ਵੱਡੀ ਗਿਣਤੀ ਲੈ ਕੇ ਆਵਾਂਗੇ, ਪਰਿਵਾਰਾਂ ਦੇ ਬੱਚਿਆਂ ਸਮੇਤ ਆਵਾਂਗੇ। ਜੇ ਸਾਡੀ ਗੱਲ ਤੇ ਪੂਰ ਨਾ ਚੜਿਆ, ਇਹਨਾਂ ਨੂੰ ਅਸੀਂ ਚੇਤਾਵਨੀ ਦੇਵਾਂਗੇ। ਅੱਜ ਦੇ ਰਹੇ ਹਾਂ, ਹੁਣ ਵੀ ਕਹਿ ਕੇ ਆਏ ਵੀ ਸਾਡੀ ਬਿਲਕੁਲ ਗੱਲ ਜਾਇਜ਼ ਆ। ਹੁਣ ਤੱਕ ਜਿੰਨੇ ਸੈਂਕੜੇ ਬੰਦੇ ਇੱਥੇ ਲੁਧਿਆਣੇ ਦੇ ਅੰਦਰ ਮਰ ਲਏ, ਉਹਨਾਂ ਨੂੰ ਜਿਹੜੇ ਲੇਬਰ ਵੈਲਫੇਅਰ ਬੋਰਡ ਵੱਲੋਂ ਪੈਸੇ ਮਿਲਣੇ ਸੀਗੇ, ਹੁਣ ਤੱਕ ਤੁਸੀਂ ਪੇ ਨਹੀਂ ਕੀਤੇ। ਆ ਬਕਾਇਦਾ ਤੌਰ ਤੇ ਵਿੱਚੋਂ ਪੈਸੇ ਵੀ ਮਤਲਬ ਹੜੱਪੇ ਗਏ ਆ, ਇਹੋ ਜਿਹੇ ਵੀ ਵਿੱਚ ਬੈਠੇ ਹੈਗੇ ਆ। ਕਹਿਣ ਦਾ ਭਾਵ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਸਾਡੇ ਪਰਿਵਾਰ ਰੁਲ ਰਹੇ ਆ, ਉਹਨਾਂ ਦੇ ਵਾਰਸਾਂ ਨੂੰ ਨਾ ਨੌਕਰੀ ਦੀ ਗਰੰਟੀ ਆ, ਨਾ ਮੁਆਵਜ਼ੇ ਦੀ ਗਰੰਟੀ ਆ। ਇਹਨੂੰ ਲੈ ਕੇ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ। ਅੱਜ ਦੀ ਘੜੀ ਸਾਡਾ ਸ਼ਾਂਤਮਈ ਪ੍ਰੋਟੈਸਟ ਆ। ਇਹ ਸਰਕਾਰ ਤੇ ਮੈਨੇਜਮੈਂਟ ਦੇਖ ਲਵੇ ਹੁਣ ਕਿਵੇਂ ਕਰਨਾ। ਇਸ ਕਰਕੇ ਆਪਣੀ ਉਹਨੂੰ ਗੱਲ ਅਸੀਂ ਆਪਣੀ ਦੱਸ ਕੇ ਆਏ ਹੈਗੇ ਆ।
ਇਹ ਤੁਹਾਡੇ ਵਰਕਰਾਂ ਵੱਲੋਂ ਕਈ ਜਗ੍ਹਾ ਤੇ ਕੰਮ ਕੀਤਾ ਜਾ ਰਿਹਾ, ਕਈ ਜਗ੍ਹਾ ਤੇ ਬੰਦ ਆ, ਉਹਦਾ ਕੀ ਕਾਰਨ?
ਹੁਣ ਕਿਹੜਾ ਕਰਦਾ ਕੌਣ ਨਹੀਂ ਕਰਦਾ ਸਾਡੇ ਮਤਲਬ ਧਿਆਨ 'ਚ ਨਹੀਂ। ਵੈਸੇ ਸਾਡੇ ਸਾਰੇ CHB ਮੁਲਾਜ਼ਮ ਸਾਥੀ ਹੈ, ਕਿਉਂਕਿ ਹਰੇਕ ਡਰ ਰਿਹਾ ਜਦੋਂ ਇੱਕ ਬੰਦਾ 11,000 ਵੋਲਟ ਤੇ ਚੜ੍ਹਨਾ, ਸੇਫਟੀ ਕਿੱਟ ਨਾ ਹੋਣਾ। ਤੁਸੀਂ ਪਿੱਛੇ ਦੇਖਿਆ ਹੋਣਾ, ਤੁਸੀਂ ਇਸ ਥਾਂ ਤੇ ਹੀ ਆਏ ਆ, ਤੁਸੀਂ ਮੈਨੂੰ ਸਵਾਲ ਪੁੱਛਿਆ, ਤੁਸੀਂ ਦੇਖਿਆ ਵੀ ਉਹਨਾਂ ਨੇ ਕਿੰਨੇ ਬੰਦੇ ਦੀ ਜਾਨਾਂ ਚਲੇ ਗਈਆਂ। ਮੈਂ ਤੁਹਾਨੂੰ ਸਵਾਲ ਪੁੱਛਦਾ, ਕਿੰਨੇ ਬੰਦਿਆਂ ਦੀਆਂ ਜਾਨਾਂ ਚਲੇ ਗਈਆਂ ਹੁਣ ਤੱਕ, ਕਿੰਨੇ ਬੰਦੇ ਕਰੰਟ ਨਾਲ ਮਰ ਲਏ? ਠੀਕ ਹੈ, ਉਹਨਾਂ ਨੂੰ ਕਿਆ ਮੁਆਵਜ਼ੇ ਦੀ ਗਰੰਟੀ ਹੈ? ਉਹਨਾਂ ਨੂੰ ਨੌਕਰੀ ਦੀ ਗਰੰਟੀ ਹੈ? ਪਿਛਲੀ ਵਾਰ ਇੱਥੋਂ ਦਾ ਚੀਫ ਇੰਜੀਨੀਅਰ ਸਾਨੂੰ ਲਿਖ ਕੇ ਐਗਰੀਮੈਂਟ ਕਰਕੇ ਗਿਆ ਵੀ ਅਸੀਂ ਉਹ ਕੁੜੀ ਨੂੰ ਕੰਪਿਊਟਰ ਆਪਰੇਟਰ ਦੀ ਨੌਕਰੀ ਦੇਵਾਂਗੇ। ਕੀ ਹੁਣ ਤੱਕ ਦੇਤੀ ਕੰਪਿਊਟਰ ਆਪਰੇਟਰ ਦੀ ਨੌਕਰੀ? ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਇਹਨਾਂ ਨੂੰ ਵੀ ਜੇ ਤੁਸੀਂ ਕਹਿੰਦੇ ਤੁਹਾਡੀ ਕਰਨੀ 'ਚ ਫਰਕ ਆ, ਤੁਸੀਂ ਮਤਲਬ ਧੱਕੇ ਨਾਲ ਚੜਾ ਲਓਗੇ ਸਾਨੂੰ HD ਦੇ ਕੰਮ ਤੇ? ਅਸੀਂ ਨਹੀਂ ਕਰਦੇ, ਧੱਕੇ ਨਾਲ ਕੋਈ ਕੰਮ ਕਿਸੇ ਤੋਂ ਨਹੀਂ ਲਿਆ ਜਾਂਦਾ।
ਇਹ ਸੰਘਰਸ਼ ਤੁਹਾਡਾ ਕਦੋਂ ਤੋਂ ਚੱਲ ਰਿਹਾ ਔਰ ਕਦ ਤੱਕ ਚੱਲੂਗਾ?
ਦੇਖੋ ਜੀ, ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ ਜਦੋਂ ਤੱਕ ਸਾਡੀ ਗੱਲ ਨਹੀਂ ਪ੍ਰਵਾਨ ਹੋ ਜਾਂਦੀ। ਅਸੀਂ ਮਤਲਬ ਕੋਈ ਇਹ ਜ਼ਬਰਦਸਤੀ ਨਹੀਂ ਹੈ, ਸਾਡੀ ਗੱਲ ਨੂੰ ਪ੍ਰਵਾਨ ਕਰ ਲੈਣ, ਅਸੀਂ ਆਪਣੀ ਗੱਲ ਨੂੰ ਉਹ ਕਰ ਲਾਂਗੇ। ਕਿਉਂਕਿ ਜੇ ਮਿਲਣਾ ਹੀ ਕੱਖ ਨਹੀਂ, ਇੱਕ ਬੰਦੇ ਦੀ ਕੀਮਤੀ ਜਾਨ ਚਲੇਗੀ ਕਰੰਟ ਲੱਗ ਕੇ, ਉਹਨੂੰ ਤੁਸੀਂ ਦੇਣਾ ਕੱਖ ਨਹੀਂ, ਫਿਰ ਅਸੀਂ ਕਿਵੇਂ ਕਰ ਲਈਏ ਬਾਈ?
ਹੁਣ ਚੀਫ ਸਾਹਿਬ ਨਾਲ ਕੋਈ ਗੱਲ ਹੋਈ ਹੈ ਤੁਹਾਡੀ?
ਗੱਲ ਬੇਸਿੱਟਾ ਹੋਈ ਹੈ, ਕੋਈ ਗੱਲ ਠੋਸ ਨਹੀਂ ਹੋਈ। ਅਸੀਂ ਆਪਣੀ ਗੱਲ ਸੁਣਾਈ ਆ, ਉਹਨਾਂ ਨੇ ਆਪਣੀ ਸੁਣਾਈ ਆ, ਅਸੀਂ ਆਪਣੀ ਦੱਸਿਆ ਤੇ ਉਹ ਆਪਣੀ ਦੱਸੀ ਆ। ਅਸੀਂ ਆਪਣਾ ਠੋਕਵਾਂ ਜਵਾਬ ਦੇ ਕੇ ਆਏ ਆ। ਅਸੀਂ ਕਿਹਾ ਇਸ ਗੱਲ ਤੇ ਵਿਚਾਰ ਕਰੋ, 16 ਤੱਕ ਵੇਟ ਕਰੋ, 16 ਨੂੰ ਜੋ ਸਰਕਾਰ ਡਿਸੀਜਨ ਲਿਆਊਗੀ ਉਹ ਡਿਸੀਜਨ ਦੇ ਮੁਤਾਬਕ ਅਸੀਂ ਚੱਲਾਂਗੇ।
ਧੰਨਵਾਦ। ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ, ਕੀ ਕਾਰਨ ਹੈ, ਕਿਉਂ ਕੀਤਾ ਜਾ ਰਿਹਾ?
ਇਹ ਜੀ ਸਾਡਾ ਨਾ ਉੱਪਰ ਮੈਨੇਜਮੈਂਟ ਨਾਲ ਗੱਲਬਾਤ ਚੱਲਦੀ ਆ ਤੇ ਸਾਡਾ ਐਚਟੀ ਦਾ ਕੰਮ ਪੂਰੇ ਪੰਜਾਬ ਦੇ ਵਿੱਚ ਬੰਦ ਆ, ਕਿਉਂਕਿ ਸਾਨੂੰ ਕੋਈ ਵੀ ਸੇਫਟੀ ਪ੍ਰੋਵਾਈਡ ਬਿਜਲੀ ਬੋਰਡ ਕੰਨੀਓ ਨਹੀਂ ਕਰਾਈ ਜਾਂਦੀ ਕੰਪਨੀਆਂ ਕੰਨੀਓ। ਉਹਦੇ ਖਾਤਰ ਸਾਡਾ ਜੀ ਪੂਰੇ ਪੰਜਾਬ 'ਚ ਕੰਮ ਬੰਦ ਕੀਤਾ ਹੋਇਆ। ਇਸ ਦੇ ਸੰਬੰਧ ਵਿੱਚ ਸਾਡੀ ਪੰਜਾਬ ਸਰਕਾਰ ਨੇ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਵੀ ਇਹ ਗੱਲ ਕਹੀ ਆ ਵੀ ਹਾਂ, ਤੁਸੀਂ ਜੇ ਤੁਹਾਡੇ ਕੋਈ ਸੇਫਟੀ ਪ੍ਰੋਵਾਈਡ ਨਹੀਂ ਕਿ ਤੁਸੀਂ ਕੰਮ ਨਾ ਕਰੋ।
ਉਸ ਦੇ ਬਾਵਜੂਦ ਵੀ ਸਾਨੂੰ ਇੱਕ ਆਹ ਲੈਟਰ ਵੀ ਉਹਨੇ ਆਪਣੇ ਪੰਜਾਬ ਗੌਰਮੈਂਟ ਨੇ ਆਪਦੇ ਪੇਜ 'ਤੇ ਪਾਇਆ ਸੀਗਾ ਇਹ, ਜਾਂ ਸਾਡੀ ਮੀਟਿੰਗ ਹੋਈ ਸੀਗੀ ਸਬ ਕਮੇਟੀ ਨਾਲ ਵੀ ਹਾਂ ਤੁਸੀਂ ਬਿਨਾਂ ਸੇਫਟੀ ਤੇ ਕੰਮ ਨਾ ਕਰਿਓ। ਬਿਜਲੀ ਬੋਰਡ ਨੂੰ ਵੀ ਨਿਰਦੇਸ਼ ਦਿੱਤੇ ਸੀਗੇ। ਉਹਦੇ ਨਿਰਦੇਸ਼ਾਂ ਸੰਬੰਧ ਜਦ ਹੁਣ ਅਸੀਂ ਕੰਮ ਬੰਦ ਕੀਤਾ ਜੀ ਐਚਟੀ ਦਾ, ਕਿਉਂਕਿ ਸਾਡੇ 400 ਤੋਂ ਉੱਤੇ ਬੰਦੇ ਸ਼ਹੀਦ ਹੋ ਗਏ ਜੀ, ਪਿਛਲੇ ਪੈਡੀ ਸੀਜ਼ਨ 22-23 ਮੁੰਡਿਆਂ ਦੀ ਡੈਥ ਹੋ ਗਈ। ਤੇ ਇੱਥੋਂ ਦੇ ਜਿਹੜੇ ਚੀਫ ਇੰਜੀਨੀਅਰ ਨੇ ਜੀ ਲੁਧਿਆਣੇ ਦੇ, ਉਹਨਾਂ ਨੇ ਸਾਡੇ ਉਰੇ ਲੁਧਿਆਣੇ ਦੇ ਸਾਥੀ ਆਪਦੇ ਦਫ਼ਤਰ 'ਚ ਬੁਲਾ ਕੇ ਇਹਨਾਂ ਨੂੰ ਇਹ ਗੱਲ ਕਹੀ ਵੀ ਜਾਂ ਤਾਂ ਐਚਟੀ ਦਾ ਕੰਮ ਬੰਦ ਕਰੋ ਜਾਂ ਫਿਰ ਅਸੀਂ ਤੁਹਾਡੇ ਬਦਲੇ ਅਸੀਂ ਨਵੇਂ ਆਪਦੇ ਮੁਲਾਜ਼ਮ ਰੱਖ ਲਾਂਗੇ ਜੀ। ਤੇ ਜਦੋਂ ਅਸੀਂ 10-10 ਸਾਲ ਸਾਨੂੰ ਧੱਕੇ ਖਾਂਦੇ ਨੇ ਹੋ ਗਏ, ਤੁਸੀਂ ਸਾਤੋਂ ਕੰਮ ਤੁਸੀਂ ਲੈਣਾ ਚਾਹੁੰਦੇ, ਅਸੀਂ ਕੰਮ ਕਰਨ ਨੂੰ ਤਿਆਰ ਆ ਜੀ, ਪਰ ਸਾਨੂੰ ਸੇਫਟੀ ਪ੍ਰੋਵਾਈਡ ਕਰਾਈ ਜਾਵੇ, ਅਸੀਂ ਕੰਮ ਕਰਨ ਨੂੰ ਤਿਆਰ ਆ ਜੀ।
ਮੇਨ ਮੰਗਾਂ ਹੁਣ ਕੀ ਨੇ ਤੁਹਾਡੀਆਂ?
ਮੰਗਾਂ ਸਭ ਤੋਂ ਬੜੀ ਮੰਗ ਹੈ ਸਾਨੂੰ ਡਿਪਾਰਟਮੈਂਟ 'ਚ ਬਹਿ ਕੇ ਰੈਗੂਲਰ ਕੀਤਾ ਜਾਵੇ, ਸਾਨੂੰ ਸੇਫਟੀ ਪ੍ਰੋਵਾਈਡ ਕੀਤੀ ਜਾਵੇ। ਜਦ ਸਾਡੇ ਕਿਸੇ ਐਕਸੀਡੈਂਟ ਹੋ ਜਾਂਦਾ ਕਾਮੇ ਦਾ, ਉਹਨੂੰ ਤੁਰੰਤ ਕੋਈ ਨਾ ਕੋਈ ਰਾਸ਼ੀ ਆਏ ਜੀ ਸਾਨੂੰ ਦਿੱਤੀ ਜਾਵੇ ਤਾਂ ਜੋ ਉਹਦਾ ਇਲਾਜ ਹੋ ਸਕੇ ਜੀ। ਕਈ ਵਾਰ ਸਾਡੇ ਕਾਮਿਆਂ ਦਾ ਇੱਥੇ ਦੇ ESI card ਜਿਵੇਂ ਕੰਮ ਉਰੇ ਕਰਦਾ, ਉਹਦੇ ਜਿਹੜੇ ਉਹ ਬਣਦੇ ਨੇ ਸਾਡੇ ਕਾਰਡ, ਉਹ ਬਣਦੇ ਨੇ ਹਿਮਾਚਲ ਦੇ ਬਣੇ ਪਏ ਨੇ ਜੀ। ਬਹੁਤ ਵਿੱਚ ਕੁਛ ਆ ਜੀ, ਬਹੁਤ ਮੰਗਾਂ ਨੇ ਜਿਹੜੀਆਂ ਸਾਡੇ ਇੱਥੋਂ ਲਿਖਤੀ ਦੇ ਦਿੰਦੇ ਨੇ ਵੀ ਅਸੀਂ ਮੰਨਾਂਗੇ, ਮੁੜ ਕੇ ਫੇਰ ਉੱਥੇ ਹੀ ਕੰਮ ਆ ਜਾਂਦਾ। ਅਸੀਂ 6 ਮਹੀਨੇ ਪਹਿਲਾਂ ਵੀ ਆਏ ਸੀਗੇ ਜੀ, ਜਦ ਵੀ ਆਹੀ ਰੌਲਾ ਸੀ, ਹੁਣ ਵੀ ਫੇਰ ਉਹੀ ਰੌਲਾ ਜੀ।
ਮਤਲਬ ਪੱਕੇ ਤੌਰ ਦੇ ਉੱਤੇ ਕੋਈ ਹੱਲ ਨਹੀਂ ਇਹਦਾ?
ਨਹੀਂ, ਕੋਈ ਹੱਲ ਨਹੀਂ ਜੀ। ਦੇਖੋ, ਬੁਲਾ ਲੈਣਾ ਕਮਰੇ 'ਚ, ਲਿਖ ਕੇ ਦੇ ਦੇਣਾ, ਮਿੰਟ ਮਿੰਟ ਸਾਡੇ ਕੋਲ ਪਹਿਲਾਂ ਵਾਲੇ ਵੀ ਪਏ ਨੇ ਜੀ। ਸਾਡੀ ਉੱਪਰਲੇ ਲੈਵਲ 'ਤੇ ਗੱਲਬਾਤ ਚੱਲ ਰਹੀ ਆ। ਜਦੋਂ ਬਿਜਲੀ ਬੋਰਡ ਦੀ ਮੈਨੇਜਮੈਂਟ ਕਹਿ ਰਹੀ ਆ ਵੀ ਜੇ ਕਾਮਿਆਂ ਕੋਲ ਐਚਟੀ ਦਾ ਕੰਮ ਕਰਨ ਵਾਲਾ ਸਮਾਨ ਨਹੀਂ, ਸੇਫਟੀ ਨਹੀਂ ਹੈਗੀ ਪ੍ਰੋਵਾਈਡ ਕਰਾ ਸਕਦੇ ਤੁਸੀਂ, ਕੋਈ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਲੈ ਰਿਹਾ ਜੀ, ਫਿਰ ਚੀਫ ਇੰਜੀਨੀਅਰ ਨੂੰ ਇੱਥੇ ਦੇ ਨੂੰ ਕੀ ਤਕਲੀਫ ਆ ਵੀ ਉਹਨੂੰ ਇੰਨੀ ਕੀ ਕਾਹਲੀ ਆ ਵੀ ਸਾਤੋਂ ਸਾਡੇ ਬੰਦੇ ਨੇ ਖੰਭਿਆਂ 'ਤੇ ਚਾੜ ਚਾੜ ਮਾਰਨੇ ਨੇ ਜੀ।
ਜੇ ਤੁਹਾਡੀ ਕੋਈ ਨਹੀਂ ਸੁਣਵਾਈ ਹੁੰਦੀ ਤਾਂ ਇਸ ਤੋਂ ਇਲਾਵਾ ਇਸ ਤੋਂ ਬਾਅਦ ਕਿੱਦਾਂ ਦਾ?
ਦੇਖੋ ਜੀ, ਸਾਡਾ ਅੱਜ ਇੱਕ ਲੁਧਿਆਣੇ ਸਿਰਫ ਜ਼ੋਨ ਦਾ ਕੰਮ ਬੰਦ ਕੀਤਾ ਸੀ, ਜਿਹਦੇ ਵਿੱਚ ਕਈ ਸਰਕਲ ਆਉਂਦੇ ਨੇ, ਖੰਨਾ ਹੋ ਗਿਆ, ਜਿਵੇਂ ਗੋਬਿੰਦਗੜ੍ਹ ਆ, ਇੱਧਰ ਅਹਿਮਦਗੜ੍ਹ ਤੱਕ ਸਾਡਾ ਕੰਮ ਬੰਦ ਆ। ਜੇ ਆਹੀ ਰਵੱਈਆ ਇਹਨਾਂ ਦਾ ਰਿਹਾ ਜੀ, ਅਸੀਂ ਪੂਰੇ ਪੰਜਾਬ ਦਾ ਕੰਮ ਬੰਦ ਕਰਕੇ ਸੜਕਾਂ 'ਤੇ ਉਤਰਾਂਗੇ, ਇਹਨਾਂ ਦਾ ਘਿਰਾਓ ਕਰਾਂਗੇ ਜੀ ਦਫ਼ਤਰਾਂ ਦਾ।
ਇਹ ਇਹਨਾਂ ਦੀ ਕੋਈ ਜਾਇਜ਼ ਮੰਗ ਨਹੀਂ ਗੀ। ਇਹ ਕਾਫੀ ਦੇਰ ਤੋਂ ਮਤਲਬ ਕਿ ਨਾ ਸਾਡੇ ਦੋ ਤਰ੍ਹਾਂ ਦੀਆਂ ਲਾਈਨਾਂ ਹੁੰਦੀਆਂ, ਇੱਕ 11 kV ਲਾਈਨਾਂ, ਇੱਕ LT line ਜਿਹੜੀ ਆਪਾਂ ਨੂੰ ਘਰਾਂ ਨੂੰ ਸਪਲਾਈ ਦਿੰਦੀ ਆ। ਇਹ 11 kV line 'ਤੇ ਕੰਮ ਕਰਨਾ ਇਹਨਾਂ ਨੇ ਬੰਦ ਕੀਤਾ ਪਿਆ ਅਤੇ ਮੈਂ ਇਹਨਾਂ ਨੂੰ ਬਹੁਤ ਮੀਟਿੰਗਾਂ ਲੈ ਕੇ ਸਮਝਾਇਆ ਵੀ ਇਹ ਤੁਹਾਡੇ ਵਰਕ ਆਰਡਰ 'ਚ ਜੋ ਤੁਹਾਡੇ ਨਾਲ ਕੀਤਾ ਗਿਆ ਕੰਪਨੀ ਨਾਲ, ਉਹਦੇ ਵਿੱਚ ਇਹ ਇਨਕਲੂਡ ਆ, ਤੁਸੀਂ 11 kV ਲਾਈਨਾਂ ਦਾ ਕੰਮ ਕਰਨਾ, ਕਿਉਂਕਿ ਫਾਲਟ ਜ਼ਿਆਦਾ ਟਰਾਂਸਫਾਰਮਰ ਜਾਂ 11 kV ਲਾਈਨਾਂ 'ਤੇ ਪੈਂਦੇ ਆ। ਇਹ ਕਰ ਨਹੀਂ ਰਹੇ, ਉਹਦੇ ਕਰਕੇ ਪਬਲਿਕ ਨੂੰ ਬਹੁਤ ਹਰਾਸਮੈਂਟ ਹੋ ਰਹੀ ਸੀਗੀ। ਅਤੇ ਕੱਲ੍ਹ ਮੈਂ ਕੰਪਨੀ ਦੇ ਇਹਨਾਂ ਦੇ ਬੰਦੇ ਬੁਲਾਏ ਸੀਗੇ ਅਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਕਰੋ, ਜੇ ਨਹੀਂ ਕਰਦੇ ਤਾਂ ਬੰਦੇ ਹੋਰ ਹਾਇਰ ਕਰੋ ਫਿਰ। ਅਤੇ ਉਹਦੇ ਚੱਕਰ 'ਚ ਵੀ ਜਦੋਂ ਇਹ ਅਸੀਂ ਕਿਹਾ ਵੀ ਹੋਰ ਹਾਇਰ ਕਰੋ, ਉਹ ਹੁਣ ਧਰਨਾ ਲਾ ਕੇ ਬੈਠ ਗਏ ਨੇ।
ਸਰ, ਉਹਨਾਂ ਦੀ ਮੰਗ ਹੈ ਕਿ ਕਹਿੰਦੇ ਕਿ ਸਾਨੂੰ ਕੰਮ ਜੋ ਫੀਲਡ 'ਚ ਜਾਂਦੇ ਹਾਂ, ਸਾਨੂੰ ਸੇਫਟੀ ਕਿੱਟਾਂ ਨਹੀਂ ਪ੍ਰੋਵਾਈਡ ਜੋ ਉਹਨਾਂ ਦੀ ਹੜਤਾਲ ਕਰਨ।
ਸਾਰਾ ਉਹਨਾਂ ਨੇ ਕੰਪਨੀ ਕੋਲੇ ਇਹਨਾਂ ਦੇ, ਮੈਂ ਕੱਲ੍ਹ ਪੁੱਛਿਆ ਸੀ, ਉਹਨਾਂ ਕੋਲੇ ਹੈਗੀਆਂ ਇਹਨਾਂ ਦੀਆਂ ਰਸੀਟ ਨੇ ਅਤੇ ਹੈਗੀਆਂ ਨੇ ਸਾਰੇ।
ਨਹੀਂ ਸਰ, ਉਹਨਾਂ ਨੇ ਆਰੋਪ ਲਾਇਆ ਕਿ ਸੇਫਟੀ ਕਿੱਟਾਂ ਆਉਂਦੀਆਂ ਪਰ ਸਾਡੇ ਤੱਕ ਨਹੀਂ ਪਹੁੰਚਦੀਆਂ।
ਨਹੀਂ, ਉਹ ਆਰੋਪ ਉਹਨਾਂ ਦੇ ਗਲਤ ਨੇ ਅਤੇ ਕੰਪਨੀ ਮੈਨੇਜਰ ਨੂੰ ਬੁਲਾ ਲੈਂਦੇ ਹਾਂ ਅਸੀਂ। ਕੱਲ੍ਹ ਵੀ ਬੁਲਾਏ ਸੀ, ਉਹ ਕਹਿੰਦੇ ਮੈਂ ਦਿੱਤਾ, ਮੇਰੇ ਕੋਲ ਰਸੀਟ ਆ ਬਕਾਇਦਾ, ਇਹਨਾਂ ਨੂੰ ਸੇਫਟੀ ਕਿੱਟਾਂ ਦਿੱਤੀਆਂ ਹੋਈਆਂ ਨੇ। ਇਹ ਮਤਲਬ ਵਰਤੋਂ ਕੇ ਉਹ ਇਹ ਕਹਿ ਰਹੇ ਆ ਵੀ ਇਹ ਯੂਜ਼ ਹੀ ਨਹੀਂ ਕਰਦੇ ਗੇ।
ਤੇ ਆਹ ਸਾਹਿਬ, ਉਹ ਕਹਿ ਰਹੇ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਆ, ਲੇਕਿਨ ਤੁਹਾਡੇ ਵੱਲੋਂ ਕੋਈ ਸੁਨੇਹਾ ਨਹੀਂ ਆ ਰਿਹਾ, ਕੁਝ ਸਿੱਧਾ ਸੁਨੇਹਾ।
ਨਹੀਂ, ਮੈਂ ਕਿਹਾ ਬਈ ਬੁਲਾ ਰਿਹਾ ਮੀਟਿੰਗ 'ਤੇ, ਮੇਰੇ ਸੁਨੇਹਾ ਤਾਂ ਮੈਨੂੰ ਹੁਣੇ ਇਸ ਮੀਟਿੰਗ ਚੱਲਦੀ ਸੀ ਉਦੋਂ ਕਰਕੇ, ਮੀਟਿੰਗ ਤੋਂ ਬਾਅਦ ਹੁਣ ਉਹਨੂੰ ਅਸੀਂ ਬੁਲਾ ਰਹੇ ਹਾਂ।
ਤੇ ਸਰ, ਜਿਹੜੀ ਇਹਨਾਂ ਦੀ ਹੜਤਾਲ ਕਰਕੇ ਨਾ, ਸਟ੍ਰਾਈਕ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਆ ਰਹੀਆਂ, ਦਿੱਕਤਾਂ ਆ ਰਹੀਆਂ ਨੇ ਸਰ, ਉਹਦੇ ਬਾਰੇ ਸਰ
ਦੇਖੋ ਜੀ, ਅਸੀਂ ਪੂਰਾ ਸਟਾਫ ਜਿਹੜਾ ਆਪਦਾ ਰੈਗੂਲਰ ਸਟਾਫ ਆ ਲਾਇਆ, ਈਵਨ ਅਸੀਂ ਕੰਟਰੈਕਟਰ ਦੇ ਬੰਦੇ ਲੈ ਕੇ ਵੀ ਲੋਕਾਂ ਨੂੰ ਅਸੀਂ ਸਪਲਾਈ ਮੁਹੱਈਆ ਕਰਾ ਰਹੇ ਹਾਂ। ਕੋਈ ਕਿਤੇ ਵੀ ਇਸ ਟਾਈਮ 'ਤੇ ਕੋਈ ਸਪਲਾਈ ਬੰਦ ਨਹੀਂ, ਸਾਰੀ ਚੱਲ ਰਹੀ ਹੈ। ਇੰਡੀਵਿਜੂਅਲ ਕੰਪਲੇਂਟ ਕੋਈ ਹੋ ਸਕਦੀ ਪੈਂਡਿੰਗ ਹੋਵੇ, ਅਦਰਵਾਈਜ਼ ਸਪਲਾਈ ਚੱਲ ਰਹੀ ਹੈ ਸਾਰੀ।
ਠੀਕ ਹੈ।